ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤਾਂ ਪਿਛਲੀ ਵੀਡੀਓ 'ਚ ਆਪਾਂ ਗੱਲ ਕਰੀ ਸੀ ਕਿ ਬਹੁਤ ਜਲਦ ਆਪਾਂ ਦੁਬਾਰਾ ਫਿਰ ਤੋਂ ਵੀਡੀਓ ਪਾਉਣਾ ਸਟਾਰਟ ਕਰ ਰਹੇ ਹਾਂ। ਸੋ ਅੱਜ ਪਹਿਲੀ ਵੀਡੀਓ ਲੈ ਕੇ ਹਾਜ਼ਰ ਹਾਂ ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਤੁਹਾਡੇ ਪਿਛਲੀ ਵੀਡੀਓ ਦੇ ਵਿੱਚ ਜਾਂ ਉਸ ਤੋਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਜੋ ਵੀ ਕਮੈਂਟ ਕੀਤੇ ਹੋਏ ਨੇ, ਉਹਨਾਂ ਵਿੱਚ ਜੋ ਵੀ ਤੁਸੀਂ ਸਵਾਲ ਪੁੱਛੇ ਨੇ, ਉਹਨਾਂ ਦੇ ਕੁਝ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਬਾਕੀ ਥੋੜ੍ਹੀ ਬਹੁਤੀ ਜਾਣਕਾਰੀ ਜਿਹੜੀ ਆਪਾਂ ਹੋਰ ਵੀ ਐਡ ਕਰਾਂਗੇ। ਇਸ ਤੋਂ ਬਾਅਦ ਸਟੈਪ ਬਾਏ ਸਟੈਪ ਆਪਾਂ ਵੀਡੀਓ ਜਿਹੜੀ ਬਣਾਉਂਦੇ ਰਵਾਂਗੇ। ਫਰਦ ਕਿਵੇਂ ਡਾਊਨਲੋਡ ਕਰਨੀ ਹੈ, ਹਿੱਸਾ ਕਿਵੇਂ ਕੱਢਣਾ ਉਸ ਵਿੱਚੋਂ, ਠੀਕ ਹੈ, ਹਿੱਸੇ ਬਣਦੇ ਕਿਵੇਂ ਹੈ, ਇੰਤਕਾਲਾਂ ਬਾਰੇ ਜਾਣਕਾਰੀ ਦੇਵਾਂਗੇ। ਉਹਦੇ ਵਿੱਚ ਜੋ ਲੋਨ ਲਿਮਟ ਵਗੈਰਾ ਹੁੰਦੇ ਆ, ਉਹਨਾਂ ਦੇ ਨੋਟ ਕਿਵੇਂ ਪੜ੍ਹੇ ਜਾਂਦੇ ਆ, ਜਾਂ ਜਦੋਂ ਉਹ ਭਰ ਦਿੱਤੇ ਜਾਂਦੇ ਆ ਤਾਂ ਜਮ੍ਹਾਂਬੰਦੀ ਦੇ ਵਿੱਚ ਕਿਹੜੀ ਐਂਟਰੀ ਕੀਤੀ ਜਾਂਦੀ ਹੈ, ਤਬਾਦਲੇ ਦੇ ਨੋਟ ਜਿਹੜੇ ਕਿਵੇਂ ਪੜ੍ਹੇ ਜਾਂਦੇ ਆ, ਗਹਿਣੇ ਦੇ ਨੋਟ ਕਿਵੇਂ ਪੜ੍ਹੇ ਜਾਂਦੇ ਆ, ਜਾਂ ਬਲੱਡ ਰਿਲੇਸ਼ਨ ਦੇ ਵਿੱਚ ਜੋ ਰਜਿਸਟਰੀਆਂ ਹੁੰਦੀਆਂ ਉਹ ਕਿਵੇਂ ਪੜ੍ਹੀਆਂ ਜਾਂਦੀਆਂ। ਤਾਂ ਹਰ ਇੱਕ ਸਟੈਪ ਬਾਏ ਸਟੈਪ ਜਿਹੜੀ ਵੀਡੀਓ ਆਉਂਦੀ ਰਹੇਗੀ। ਸੋ ਵੀ ਜ਼ਿਆਦਾ ਦੇਰ ਨਾ ਕਰਦੇ ਹੋਏ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਕਮੈਂਟ ਪੜ੍ਹਦੇ ਆਪਾਂ ਗੁਰਦਰਸ਼ਨ ਸਿੰਘ ਦਾ। ਉਹਨਾਂ ਵੱਲੋਂ ਕਮੈਂਟ ਕੀਤਾ ਗਿਆ ਹੈ ਕਿ ਵੈਬਸਾਈਟ ਤੋਂ ਪੂਰੀ ਫਰਦ ਡਾਊਨਲੋਡ ਨਹੀਂ ਹੁੰਦੀ, ਕੀ ਕੀਤਾ ਜਾਵੇ? ਕਈ ਵਾਰੀ ਪੂਰੀ ਫਰਦ ਡਾਊਨਲੋਡ ਨਹੀਂ ਹੁੰਦੀ। ਤਾਂ ਸਭ ਤੋਂ ਪਹਿਲਾਂ ਤਾਂ ਕਮੈਂਟ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੂਰੀ ਫਰਦ ਕਿਉਂ ਡਾਊਨਲੋਡ ਨਹੀਂ ਹੁੰਦੀ। ਇਸ ਨੂੰ ਆਪਾਂ ਪ੍ਰੈਕਟੀਕਲ ਤਰੀਕੇ ਦੇ ਨਾਲ ਅੱਗੇ ਵੀਡੀਓ ਦੇ ਵਿੱਚ ਦਿਖਾਉਣ ਜਾ ਰਹੇ ਹਾਂ ਕੀ ਸਮੱਸਿਆ ਆਉਂਦੀ ਹੈ ਜਦੋਂ ਆਪਾਂ ਮੋਬਾਈਲ ਦੇ ਉੱਪਰ ਜਾਂ ਕੰਪਿਊਟਰ ਲੈਪਟਾਪ ਦੇ ਉੱਪਰ ਤਾਂ ਕੋਈ ਬਹੁਤੀ ਸਮੱਸਿਆ ਨਹੀਂ ਆਉਂਦੀ, ਪਰੰਤੂ ਜਿਹੜੀ ਜ਼ਿਆਦਾਤਰ ਸਮੱਸਿਆ ਉਹ ਜਦੋਂ ਆਪਾਂ ਮੋਬਾਈਲ ਦੇ ਉੱਪਰ ਫਰਦ ਡਾਊਨਲੋਡ ਕਰਦੇ ਹਾਂ ਉਦੋਂ ਆਉਂਦੀ ਹੈ। ਤੇ ਹੁਣ ਆਪਾਂ ਅੱਗੇ ਫਰਦ ਡਾਊਨਲੋਡ ਕਰਨੀ ਸਿੱਖਦੇ ਹਾਂ। ਹਾਂਜੀ ਦੋਸਤੋ, ਤਾਂ ਫਰਦ ਡਾਊਨਲੋਡ ਕਰਨ ਲਈ ਤੁਹਾਨੂੰ ਆਪਣੇ ਮੋਬਾਈਲ ਦੇ ਵਿੱਚ ਕਈ ਟਾਈਪ ਦੇ ਬਰਾਊਜ਼ਰ ਆਪਾਂ ਜਿਹੜੇ ਡਾਊਨਲੋਡ ਕਰ ਸਕਦੇ ਹਾਂ ਅਤੇ ਜਿਹੜੇ ਪਹਿਲਾਂ ਤੋਂ ਹੀ ਉਸ ਵਿੱਚ ਮੌਜੂਦ ਹੁੰਦੇ ਨੇ, ਜਿਵੇਂ ਕਿ ਗੂਗਲ ਬਰਾਊਜ਼ਰ ਹੋ ਗਿਆ ਜਾਂ ਫਿਰ ਕ੍ਰੋਮ ਹੋ ਗਿਆ, ਠੀਕ ਹੈ। ਕ੍ਰੋਮ ਦੇ ਵਿੱਚ ਆਪਾਂ ਜਿਹੜੀ ਫਰਦ ਡਾਊਨਲੋਡ ਕਰਾਂਗੇ, ਕਿਉਂਕਿ ਕ੍ਰੋਮ ਦੇ ਵਿੱਚ ਜਿਹੜੀ ਫਰਦ ਸਹੀ ਤਰੀਕੇ ਦੇ ਨਾਲ ਓਪਨ ਹੁੰਦੀ ਹੈ ਅਤੇ ਡਾਊਨਲੋਡ ਹੁੰਦੀ ਹੈ। ਤਾਂ ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ, ਇੱਥੇ ਜਿਹੜਾ ਵੈਬਸਾਈਟ ਹੈ ਸਰਚ ਕਰਨ ਵਾਲੀ ਉਹ ਹੈ PLRS, ਜਿਸ ਦੀ ਫੁੱਲ ਫਾਰਮ ਆਉਂਦੀ ਹੈ ਪੰਜਾਬ ਲੈਂਡ ਰਿਕਾਰਡ ਸੁਸਾਇਟੀ, ਠੀਕ ਹੈ। ਤਾਂ ਆਪਾਂ ਇੱਥੇ ਸਰਚ ਕਰਾਂਗੇ। ਤਾਂ ਇਹ ਸਰਚ ਤੋਂ ਕਰਨ ਤੋਂ ਬਾਅਦ ਜੋ ਪਹਿਲੀ ਵੈਬਸਾਈਟ ਹੈ, ਸਭ ਤੋਂ ਪਹਿਲੀ ਵੈਬਸਾਈਟ ਹੈ, ਇੱਥੇ ਤੁਸੀਂ ਦੇਖ ਰਹੇ ਹੋ ਪੰਜਾਬ ਲੈਂਡ ਰਿਕਾਰਡ ਸੁਸਾਇਟੀ, ਇਸ ਦੇ ਉੱਪਰ ਕਲਿੱਕ ਕਰ ਦੋਗੇ। ਇਸ ਤੋਂ ਬਾਅਦ ਤੁਸੀਂ ਇਸ ਨੂੰ ਜ਼ੂਮ ਕਰ ਲਓਗੇ, ਜਿੱਥੇ ਲਿਖਿਆ ਦੇਖ ਰਹੇ ਹੋ ਤੁਸੀਂ ਫਰਦ, ਠੀਕ ਹੈ, ਇਸ ਦੇ ਉੱਪਰ ਕਲਿੱਕ ਕਰੋਗੇ। ਫਰਦ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਕ ਨਵਾਂ ਜਿਹੜਾ ਡੈਸਕਟਾਪ ਖੁੱਲ੍ਹ ਕੇ ਜਿਹੜਾ ਸਾਹਮਣੇ ਆ ਜਾਵੇਗੀ, ਇੱਕ ਨਵੀਂ ਵਿੰਡੋ ਖੁੱਲ੍ਹ ਜਾਵੇਗੀ, ਠੀਕ ਹੈ। ਤੁਸੀਂ ਕੀ ਕਰਦੇ ਹੋ, ਕਈ ਨਾ ਜਦੋਂ ਆਪਾਂ ਫਰਦ ਡਾਊਨਲੋਡ ਕਰਦੇ ਹਾਂ, ਉਹ ਇੱਧਰ ਤੁਸੀਂ ਤਿੰਨ ਡਾਟ ਦੇਖ ਰਹੇ ਹੋ, ਠੀਕ ਹੈ, ਉੱਪਰ। ਇਸ ਦੇ ਉੱਪਰ ਜਦੋਂ ਤੁਸੀਂ ਇਸ 'ਤੇ ਕਲਿੱਕ ਕਰੋਗੇ ਤਾਂ ਇੱਥੇ ਇੱਕ ਆਪਸ਼ਨ ਹੁੰਦੀ ਹੈ ਡੈਸਕਟਾਪ ਸਾਈਟ, ਠੀਕ ਹੈ। ਇਸ ਦੇ ਉੱਪਰ ਜ਼ਰੂਰ ਕਲਿੱਕ ਕਰ ਲੈਣਾ, ਕਿਉਂਕਿ ਇਹਦੇ ਨਾਲ ਸਾਡੇ ਕੋਲ ਜਿਹੜੀ ਮੋਬਾਈਲ ਦੀ ਸਕਰੀਨ ਆ ਉਹ ਜ਼ਿਆਦਾ ਜਿਹੜੀ ਆਪਾਂ ਕਹਿ ਸਕਦੇ ਹਾਂ ਓਪਨਲੀ, ਠੀਕ ਹੈ, ਵਧੀਆ ਤਰੀਕੇ ਦੇ ਨਾਲ ਜਿਹੜੀ ਓਪਨ ਹੁੰਦੀ ਹੈ। ਅਤੇ ਕਹਿਣ ਦਾ ਭਾਵ ਜਿਵੇਂ ਆਪਣੇ ਕੰਪਿਊਟਰ ਲੈਪਟਾਪ ਦੀ ਸਕਰੀਨ ਹੁੰਦੀ ਹੈ, ਠੀਕ ਹੈ, ਉਸ ਟਾਈਪ ਦੀ ਜਿਹੜੀ ਆਪਣੇ ਕੋਲ ਇੱਥੇ ਵਿੰਡੋ ਓਪਨ ਹੋ ਜਾਂਦੀ ਹੈ, ਜਿਸ ਨੂੰ ਆਪਾਂ ਜ਼ੂਮ ਆਊਟ ਜ਼ੂਮ ਇਨ ਕਰਕੇ ਪੂਰੀ ਵੈਬਸਾਈਟ ਦੇਖ ਸਕਦੇ, ਨਾ ਕਿ ਅਧੂਰੀ ਰਹਿੰਦੀ ਹੈ। ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ, ਕੋਈ ਵੀ ਮੰਨ ਲਓ ਜ਼ਿਲ੍ਹਾ ਚੁਣ ਲਓ, ਕੋਈ ਵੀ ਚੁਣ ਲਓ, ਜਿਵੇਂ ਕਿ ਮੈਂ ਕੋਈ ਵੀ ਇੱਥੇ ਮੰਨ ਲਓ ਜਲੰਧਰ ਚੁਣ ਲਿਆ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਤਹਿਸੀਲ ਕੋਈ ਵੀ ਚੁਣ ਲਓ, ਜਲੰਧਰ 1 2, ਜਿੰਨੀਆਂ ਵੀ ਤਹਿਸੀਲਾਂ ਆਉਣਗੀਆਂ, ਸਭ ਤੋਂ ਪਹਿਲਾਂ ਡਿਸਟ੍ਰਿਕਟ ਚੁਣਨ ਤੋਂ ਬਾਅਦ ਤੁਹਾਡੇ ਸਾਹਮਣੇ ਤਹਿਸੀਲਾਂ ਨਜ਼ਰ ਆ ਜਾਣਗੀਆਂ। ਕੋਈ ਤਹਿਸੀਲ ਚੁਣ ਲਓ, ਕੋਈ ਵੀ ਪਿੰਡ ਚੁਣ ਲਓ, ਠੀਕ ਹੈ। ਅਤੇ ਹਾਲਾਂਕਿ ਤੁਸੀਂ ਆਪਣਾ ਪਿੰਡ ਹੀ ਚੁਣਨਾ ਜਿੱਥੋਂ ਦੀ ਫਰਦ ਡਾਊਨਲੋਡ ਕਰਨੀ, ਮੈਂ ਸਿਰਫ ਤੁਹਾਨੂੰ ਸਿਖਾਉਣ ਦੇ ਲਈ ਜਿਹੜਾ ਇੱਥੇ ਦੱਸ ਰਿਹਾ। ਉਸ ਤੋਂ ਬਾਅਦ ਥੋੜ੍ਹੀ ਦੇਰ ਪ੍ਰੋਸੈਸਿੰਗ ਹੋਵੇਗੀ, ਠੀਕ ਹੈ। ਇਹ ਨੈੱਟ 'ਤੇ ਡਿਪੈਂਡ ਕਰਦਾ ਕਿ ਤੁਹਾਡਾ ਜਿਹੜਾ ਇੰਟਰਨੈਟ ਕਿੰਨਾ ਕੁ ਫਾਸਟ ਹੈ, ਅਤੇ ਕਈ ਵਾਰ ਸਾਈਟ ਦੀ ਪ੍ਰੋਬਲਮ ਵੀ ਆ ਜਾਂਦੀ ਹੈ, ਸਰਵਰ ਡਾਊਨ ਹੁੰਦਾ, ਠੀਕ ਹੈ, ਤਾਂ ਕਰਕੇ ਇਹ ਜ਼ਿਆਦਾ ਥੋੜ੍ਹਾ ਟਾਈਮ ਵੀ ਲੈ ਸਕਦੀ ਹੈ। ਹਾਂ ਤਾਂ ਦੋਸਤੋ, ਉਸ ਪਿੰਡ ਦੀ ਜਿਹੜੀ ਫਰਦ ਜਿਹੜੀ ਓਪਨ ਹੋਣ ਵਿੱਚ ਥੋੜ੍ਹੀ ਕੋਈ ਤਕਨੀਕੀ ਪ੍ਰੋਬਲਮ ਆ ਰਹੀ ਸੀਗੀ, ਤਾਂ ਕਰਕੇ ਆਪਾਂ ਕੋਈ ਹੋਰ ਡਿਸਟ੍ਰਿਕਟ ਦਾ ਹੋਰ ਪਿੰਡ ਚੁਣਿਆ। ਅਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਇੱਥੇ ਦੇਖ ਰਹੇ ਹੋ, ਆਪਾਂ ਜਿਹੜਾ ਸਾਲ ਹੈ ਐਟੋਮੈਟਿਕ ਜਿਹੜਾ ਇੱਥੇ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜਾ ਚੱਕ ਲੈਂਦਾ, ਠੀਕ ਹੈ, ਵੈਬਸਾਈਟ। ਜਿਵੇਂ ਇੱਥੇ ਜਮਾਬੰਦੀ ਸਾਲ ਹੈਗਾ 2017 ਅਤੇ 18। ਕਈ ਵਾਰ ਆਪਾਂ ਪੁਰਾਣੇ ਰਿਕਾਰਡ ਕੱਢਣੇ ਹੋਣ, ਇਹਦੇ ਵਿੱਚ ਇੱਕ ਦੋ ਸਾਲਾਂ ਦੇ ਪੁਰਾਣੇ ਰਿਕਾਰਡ, ਪੁਰਾਣੇ ਸਾਲਾਂ ਦੀ ਫਰਦ ਵੀ ਜਿਹੜੀ ਆ ਜਾਂਦੀ। ਜਿਵੇਂ ਤੁਸੀਂ ਕਲਿੱਕ ਕਰਕੇ ਦੇਖੋਗੇ, ਹਾਲਾਂਕਿ ਇਸ ਪਿੰਡ ਦੀ 2017-18 ਦੀ ਹੈ, ਕਿਸੇ ਹੋਰ ਵਿਲੇਜ ਦੀ ਦੇਖੋਗੇ ਤੁਸੀਂ, ਜਿਹੜੇ ਪਿਛਲੇ 4 ਸਾਲ ਹੁੰਦੇ ਆ, ਜਿਵੇਂ 2014-15 ਦੀ ਹੋਊ, ਉਸ ਤੋਂ ਪਹਿਲਾਂ ਉਦੋਂ 4 ਸਾਲ ਪਿੱਛੇ ਚਲੇ ਜਾਓ, 11 12 ਜਿੰਨੇ ਵੀ ਹੋਵੇ, ਠੀਕ ਹੈ, ਪੁਰਾਣੇ ਵੀ ਰਿਕਾਰਡ ਚੱਕ ਲੈਂਦੇ ਆ। ਕਈ ਪਿੰਡਾਂ ਦੀ ਨਹੀਂ ਚੱਕਦੀ, ਕਈਆਂ ਦੀ ਚੱਕ ਲੈਂਦੀ ਹੈ। ਤਾਂ ਤੁਸੀਂ ਇੱਥੇ ਜਦੋਂ ਕਲਿੱਕ ਕਰੋਗੇ ਤੁਹਾਨੂੰ ਨਜ਼ਰ ਆ ਜਾਣਗੇ ਜਿਹੜੇ ਪਿੰਡਾਂ ਦੀ ਵੀ ਪਿਛਲੇ ਸਾਲਾਂ ਦੀ ਫਰਦ ਵੈਬਸਾਈਟ 'ਤੇ ਮੌਜੂਦ ਹੋਈ। ਉਸ ਤੋਂ ਬਾਅਦ ਸੈੱਟ ਰੀਜਨ ਦੇ ਉੱਪਰ ਜਿਹੜਾ ਤੁਸੀਂ ਇਸ ਦੇ ਉੱਪਰ ਜਿਹੜਾ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਜਮਾਬੰਦੀ ਲਿਖਿਆ ਹੋਵੇਗਾ, ਇਸ ਦੇ ਉੱਪਰ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਸੀਂ ਖੇਵਟ ਨੰਬਰ ਮਾਲਕ ਦੇ ਨਾਮ ਮੁਤਾਬਕ ਜਾਂ ਖਸਰਾ ਨੰਬਰ, ਜਿਹਨੂੰ ਕਿੱਲਾ ਨੰਬਰ ਵੀ ਕਹਿੰਦੇ ਆ, ਜਾਂ ਖਤੌਨੀ ਨੰਬਰ ਮੁਤਾਬਕ ਆਪਣੀ ਫਰਦ ਜਿਹੜੀ ਡਾਊਨਲੋਡ ਕਰ ਸਕਦੇ ਹੋ। ਮੈਂ ਇੱਥੇ ਖੇਵਟ ਨੰਬਰ ਕੋਈ ਵੀ ਚੁਣ ਲਾਂਗਾ, ਖੇਵਟ ਨੰਬਰ ਦੇ ਉੱਪਰ ਜਿਹੜਾ ਕਲਿੱਕ ਕਰ ਦਾਂਗਾ, ਠੀਕ ਹੈ। ਉਸ ਤੋਂ ਬਾਅਦ ਥੋੜ੍ਹਾ ਵੇਟ ਕਰਿਓ। ਸੋ ਪ੍ਰੋਸੈਸਿੰਗ ਤੋਂ ਬਾਅਦ ਜਿਹੜਾ ਇਸ ਤਰ੍ਹਾਂ ਦਾ ਇੱਕ ਇੰਟਰਫੇਸ ਨਜ਼ਰ ਆਵੇਗਾ, ਜਿੱਥੇ ਲਿਖਿਆ ਹੋਇਆ ਕਿਰਪਾ ਕਰਕੇ ਜਿਹੜੀ ਇੱਥੇ ਆਪਾਂ ਖੇਵਟ ਚੁਣਨੀ ਹੈ, ਜੋ ਵੀ ਤੁਹਾਡੀ ਖੇਵਟ, ਕੋਈ ਵੀ ਖੇਵਟ ਚੁਣ ਲਵੋ। ਇਸ ਤੋਂ ਬਾਅਦ ਜਿਹੜਾ ਕੈਪਚਾ ਕੋਡ ਉੱਪਰ ਦਿੱਤਾ ਹੋਇਆ, ਇਹ ਇਸ ਦੇ ਵਿੱਚ ਆਪਾਂ ਜਿਹੜਾ ਨੀਚੇ ਬਾਕਸ ਦੇ ਵਿੱਚ ਫਿਲ ਕਰਨਾ ਗਾ।
ਜੋ ਵੀ ਕੈਪੀਟਲ ਲੈਟਰ ਉਹ ਕੈਪੀਟਲ ਭਰਨਾ ਅਤੇ ਸਮਾਲ ਲੈਟਰ ਨੂੰ ਜਿਹੜਾ ਸਮਾਲ ਹੀ ਇਸ ਦੇ ਵਿੱਚ ਫਿਲ ਕਰਨਾ ਗਾ। ਉਸ ਤੋਂ ਬਾਅਦ ਜਿਹੜਾ ਥੋੜ੍ਹਾ ਟਾਈਮ ਪ੍ਰੋਸੈਸਿੰਗ ਲਵੇਗਾ, ਜੋ ਕਿ ਵਿਊ ਰਿਪੋਰਟ ਲਿਖਿਆ ਉਸ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ। ਸੋ ਪ੍ਰੋਸੈਸਿੰਗ ਹੈ ਜੋ ਇਹ ਫਰਦ ਦੇ ਉੱਪਰ ਨਿਰਭਰ ਕਰਦਾ ਕਿ ਉਹ ਕਿੰਨੀ ਜ਼ਿਆਦਾ, ਕਿੰਨੇ ਪੇਜ ਨੇ ਉਸ ਦੇ, ਠੀਕ ਹੈ। ਜ਼ਿਆਦਾ ਹੋਣਗੇ ਤਾਂ ਜ਼ਿਆਦਾ ਸਮਾਂ ਲੱਗੇਗਾ, ਘੱਟ ਹੋਣਗੇ ਤਾਂ ਘੱਟ ਸਮਾਂ ਲੱਗੇਗਾ। ਜੇਕਰ ਤੁਸੀਂ ਇਸ ਨੂੰ ਵਾਈਫਾਈ ਨਾਲ ਕਨੈਕਟ ਕਰਕੇ ਡਾਊਨਲੋਡ ਕਰੋਗੇ ਤਾਂ ਜ਼ਿਆਦਾ ਫਾਸਟ ਜਿਹੜੀ ਵੈਬਸਾਈਟ ਵਰਕ ਕਰਦੀ ਹੈ, ਜਾਂ ਕੰਪਿਊਟਰ ਲੈਪਟਾਪ ਦੇ ਉੱਪਰ ਖੋਲ੍ਹੋਗੇ ਜ਼ਿਆਦਾ ਵਧੀਆ ਵਰਕ ਕਰਦੀ ਆ, ਕਿਉਂਕਿ ਮੋਬਾਇਲ ਦੇ ਨੈੱਟ ਦੀ ਸਪੀਡ ਉਨੀ ਜ਼ਿਆਦਾ ਨਹੀਂ ਹੁੰਦੀ ਗੀ। ਸੋ ਇਸ ਲਈ ਆਪਾਂ ਥੋੜ੍ਹਾ ਟਾਈਮ ਵੇਟ ਕਰਨਾ ਹੋਵੇਗਾ। ਸੋ ਥੋੜ੍ਹਾ ਸਮਾਂ ਵੇਟ ਕਰਨ ਤੋਂ ਬਾਅਦ ਜਿਹੜਾ ਇੱਥੇ ਆਪਣੇ ਕੋਲੇ
ਫਰਦ ਡਾਊਨਲੋਡ ਹੋ ਚੁੱਕੀ ਹੈ। ਇੱਥੇ ਜਾ ਕੇ ਜਿਹੜਾ ਆਪਾਂ ਕਨਫਿਊਜ਼ ਹੋ ਜਾਂਦੇ ਵੀ ਫਰਦ ਡਾਊਨਲੋਡ ਨਹੀਂ ਹੋਈ ਜਾਂ ਹੋ ਗਈ ਜਾਂ ਕਿੱਥੇ ਹੋ ਚੁੱਕੀ ਹੈ, ਠੀਕ ਹੈ। ਸੋ ਇਸ ਤੋਂ ਅਗਲਾ ਪ੍ਰੋਸੈਸ ਕੀ ਹੈ? ਇਸ ਦੇ ਉੱਪਰ ਥੋੜ੍ਹਾ ਤੁਸੀਂ ਇਸ ਨੂੰ ਜ਼ੂਮ ਕਰਕੇ ਦੇਖੋਗੇ ਤਾਂ ਇੱਥੇ ਲਿਖਿਆ ਹੋਇਆ "Click here to download the PDF file". ਇੱਥੇ ਤੁਸੀਂ ਦੇਖ ਸਕਦੇ ਹੋ, ਇਸ ਦੇ ਉੱਪਰ ਜਿਹੜਾ ਕਲਿੱਕ ਕਰ ਦੇਣਾ ਹੈ।
ਬਾਅਦ ਡਾਊਨਲੋਡ ਅਗੇਨ ਉੱਪਰ ਕਲਿੱਕ ਕਰਾਂਗੇ ਤੇ ਇਸ ਤਰ੍ਹਾਂ ਸਾਡੇ ਕੋਲ ਜਿਹੜੀ ਫਰਦ ਓਪਨ ਹੋ ਕੇ ਸਾਹਮਣੇ ਆ ਜਾਵੇਗੀ। ਤੁਸੀਂ ਦੇਖ ਰਹੇ ਹੋ ਫਰਦ ਜਿਹੜੀ ਓਪਨ ਹੋ ਚੁੱਕੀ ਹੈ। ਜੇਕਰ ਤੁਹਾਨੂੰ ਇਸ ਤਰ੍ਹਾਂ ਸਿੱਧੀ ਫਰਦ ਓਪਨ ਨਾ ਹੋਵੇ ਤਾਂ ਫਿਰ ਕੀ ਕਰਾਂਗੇ? ਤਾਂ ਤੁਸੀਂ ਆਪਣੇ ਪਲੇ ਸਟੋਰ ਦੇ ਵਿੱਚ ਜਾਓਗੇ, ਕੋਈ ਵੀ PDF open ਕਰਨ ਲਈ ਜਿਹੜਾ ਕੋਈ ਵੀ ਤੁਸੀਂ ਐਪ ਐਪਲੀਕੇਸ਼ਨ ਡਾਊਨਲੋਡ ਕਰ ਸਕਦੇ ਹੋ ਜਿਸ ਦੇ ਵਿੱਚ PDF file open ਹੁੰਦੀ ਹੋਵੇ। ਕਈ ਵਾਰ ਸਾਡੇ ਮੋਬਾਇਲ ਦੇ ਵਿੱਚ ਉਹ ਐਪਲੀਕੇਸ਼ਨ ਨਹੀਂ ਹੁੰਦੀ ਜੋ ਹਰ ਟਾਈਪ ਦੀ PDF ਨੂੰ ਓਪਨ ਕਰ ਸਕਦੀ ਹੋਵੇ, ਤਾਂ ਤੁਸੀਂ ਕੋਈ ਵੀ PDF open ਕਰਨ ਵਾਲੀ ਜਿਹੜੀ ਐਪ ਐਪਲੀਕੇਸ਼ਨ ਜਿਹੜੀ ਡਾਊਨਲੋਡ ਕਰ ਸਕਦੇ, ਜਿਸ ਦੇ ਵਿੱਚ ਇਹ ਜਿਵੇਂ ਕਿ PDF reader ਹੋ ਗਿਆ, ਠੀਕ ਹੈ, ਉਸ ਤਰ੍ਹਾਂ ਦੀ ਜਿਹੜੀ ਐਪਲੀਕੇਸ਼ਨ ਨੂੰ ਡਾਊਨਲੋਡ ਕਰਕੇ ਤੁਸੀਂ ਇਸ ਫਰਦ ਨੂੰ ਦੇਖ ਸਕਦੇ ਹੋ। ਸੋ ਅਗਲਾ ਕਮੈਂਟ ਹੈ ਜੀ ਬਿਕਰਮ ਸਿੰਘ ਦਾ, ਜਿਨ੍ਹਾਂ ਨੇ ਕਮੈਂਟ ਕੀਤਾ ਸੀ ਕਿ ਟਾਈਪਸ ਆਫ ਇੰਤਕਾਲ ਬਾਰੇ ਦੱਸਿਓ, ਠੀਕ ਹੈ। ਸੋ ਟਾਈਪਸ ਆਫ ਇੰਤਕਾਲ ਮਤਲਬ ਜਮਾਬੰਦੀ ਦੇ ਵਿੱਚ ਕਈ ਤਰ੍ਹਾਂ ਦੇ ਇੰਤਕਾਲ ਹੁੰਦੇ ਆ। ਇਕੱਲੀ ਆਪਾਂ ਜਿਹੜੀ ਆਪਣੀ ਜ਼ਮੀਨ ਨੂੰ ਕਿਸੇ ਨੂੰ ਅੱਗੇ ਹੋਰ ਸੇਲ ਹੀ ਨਹੀਂ ਕਰਦੇ, ਸਿਰਫ ਵੇਚਦੇ ਹੀ ਨਹੀਂ। ਸੋ ਕਈ ਤਰ੍ਹਾਂ ਦੇ ਜਿਹੜੇ ਇੰਤਕਾਲ ਜਮਾਬੰਦੀ ਦੇ ਵਿੱਚ ਦਰਜ ਹੁੰਦੇ ਆ, ਜਿਸ ਦੇ ਬਾਰੇ ਇਹਨਾਂ ਨੇ ਕੁਐਸਚਨ ਕੀਤਾ ਹੈਗਾ। ਸੋ ਸਭ ਤੋਂ ਪਹਿਲਾਂ ਕਮੈਂਟ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਤਾਂ ਹੁਣ ਆਪਾਂ ਤੁਹਾਡੇ ਇਸ ਕੁਐਸਚਨ ਦਾ ਆਨਸਰ ਦਿੰਦੇ ਹਾਂ। ਸੋ ਵਿਕਰਮ ਸਿੰਘ ਜੀ, ਇੰਤਕਾਲ ਜਮਾਬੰਦੀ ਦੇ ਵਿੱਚ ਕਾਫੀ ਟਾਈਪ ਦੇ ਹੁੰਦੇ ਆ, ਜਿਹਦੇ ਵਿੱਚ ਆਪਾਂ ਕੁਝ ਕੁ ਮੇਨ ਇੰਤਕਾਲਾਂ ਬਾਰੇ ਸਿਰਫ ਸ਼ਾਰਟ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਇੰਤਕਾਲ ਵਿਸ਼ਾ ਇੱਕ ਬਹੁਤ ਹੀ ਵੱਡਾ ਜਿਹੜਾ ਵਿਸ਼ਾ, ਜਿਸ ਦੇ ਉੱਪਰ ਇੱਕ ਵੱਖਰੀ ਸਪੈਸ਼ਲ ਵੀਡੀਓ ਬਣਾਈ ਜਾਵੇਗੀ, ਠੀਕ ਹੈ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਕੁਝ ਕੁ ਇੰਤਕਾਲਾਂ ਬਾਰੇ ਸ਼ਾਰਟ ਦੇ ਵਿੱਚ ਦੱਸਣ ਜਾ ਰਿਹਾ। ਅਗਲੀ ਵੀਡੀਓ ਵਿੱਚ ਆਪਾਂ ਹੋ ਸਕਦਾ ਸਿਰਫ ਇੰਤਕਾਲਾਂ ਦੇ ਉੱਪਰ ਇੱਕ ਵੱਖਰੀ ਵੀਡੀਓ ਬਣਾ ਦਈਏ।
ਸੋ ਜੋ ਵੀ ਆਮ ਵਿਅਕਤੀ, ਇੱਕ ਆਮ ਇਨਸਾਨ ਜਦੋਂ ਇਹ ਵੀਡੀਓ ਦੇਖ ਰਿਹਾ ਹੋਣਾ ਤਾਂ ਉਸਦੇ ਇਹ ਸ਼ਬਦ ਸਮਝ ਤੋਂ ਪਰੇ ਹੋਣੇ ਆ। ਬੈ, ਤਬਦੀਲ ਮਲਕੀਅਤ, ਰਹਿਣ, ਤਬਾਦਲਾ, ਬੈ ਬਕਾਇਮੀ ਰਹਿਣ, ਹਿਬਾਨਾਮਾ, ਪਟਾਨਾਮਾ। ਪੁਰਾਣੇ ਲੋਕਾਂ ਨੂੰ ਹਾਲਾਂਕਿ ਇਹਨਾਂ ਸ਼ਬਦਾਂ ਦੀ ਜਾਣਕਾਰੀ ਹੈ। ਉਰਦੂ ਦੇ ਲਫ਼ਜ਼ ਜਮਾਬੰਦੀ ਦੇ ਵਿੱਚ ਜਿਹੜੇ ਔਖੇ ਤੋਂ ਔਖੇ ਸ਼ਬਦ ਪਏ ਆ, ਠੀਕ ਹੈ। ਸੋ ਮੈਂ ਤੁਹਾਨੂੰ ਸਰਲ ਭਾਸ਼ਾ ਦੇ ਵਿੱਚ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਹੈ ਬੈ ਦਾ ਇੰਤਕਾਲ। ਬੈ ਦਾ ਇੰਤਕਾਲ ਕੀ ਹੁੰਦਾ? ਜਦੋਂ ਅਸੀਂ ਆਪਣੀ ਜ਼ਮੀਨ ਕਿਸੇ ਨੂੰ ਬੈ ਕਰ ਦਿੰਦੇ ਹਾਂ, ਵੇਚ ਦਿੰਦੇ ਹਾਂ, ਠੀਕ ਹੈ, ਤਾਂ ਉਸ ਇੰਤਕਾਲ ਨੂੰ ਬੈ ਦਾ ਇੰਤਕਾਲ ਕਹਿੰਦਾ ਹੈ। ਉਸ ਤੋਂ ਬਾਅਦ ਤਬਦੀਲ ਮਲਕੀਅਤ ਇੰਤਕਾਲ। ਤਬਦੀਲ ਮਲਕੀਅਤ ਇੰਤਕਾਲ ਕਿਹੜਾ ਹੁੰਦਾ ਹੈ? ਜਦੋਂ ਅਸੀਂ ਆਪਣੀ ਜ਼ਮੀਨ ਜਾਇਦਾਦ ਆਪਣੇ ਪਰਿਵਾਰ ਵਿੱਚ ਖੂਨ ਦੇ ਰਿਸ਼ਤੇ ਵਿੱਚ ਰਜਿਸਟਰੀ ਕਰਾਉਂਦੇ ਹਾਂ, ਠੀਕ ਹੈ, ਆਪਣੀ ਮਾਤਾ ਨੂੰ ਹੋ ਗਿਆ, ਆਪਣੀ ਪਤਨੀ ਨੂੰ ਹੋ ਗਿਆ, ਆਪਣੇ ਬੱਚਿਆਂ ਨੂੰ ਹੋ ਗਿਆ, ਆਪਣੇ ਪੋਤੇ ਪੋਤੀਆਂ ਨੂੰ ਹੋ ਗਿਆ, ਠੀਕ ਹੈ, ਭੈਣ ਭਰਾ ਨੂੰ ਹੋ ਗਿਆ। ਜਦੋਂ ਵੀ ਆਪਾਂ ਇਹਨਾਂ ਰਿਸ਼ਤਿਆਂ ਨੂੰ ਰਜਿਸਟਰੀ ਕਰਾਉਂਦੇ ਹਾਂ ਤਾਂ ਉਹ ਜਿਹੜੇ ਖੂਨ ਦੇ ਰਿਸ਼ਤੇ ਵਿੱਚ ਰਜਿਸਟਰੀ ਹੁੰਦੀ ਆ, ਉਹ ਤਬਦੀਲ ਮਲਕੀਅਤ ਦੀ ਜਿਹੜਾ ਇੰਤਕਾਲ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਰਹਿਣ ਇੰਤਕਾਲ। ਰਹਿਣ ਜਿਹੜਾ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਗਹਿਣੇ ਕਹਿ ਦਿੰਦੇ, ਜਦੋਂ ਅਸੀਂ ਆਪਣੀ ਜ਼ਮੀਨ ਕਿਸੇ ਨੂੰ ਗਹਿਣੇ ਕਰਦੇ ਹਾਂ ਤਾਂ ਉਸਨੂੰ ਰਹਿਣ ਦਾ ਇੰਤਕਾਲ ਕਿਹਾ ਜਾਂਦਾ, ਠੀਕ ਹੈ। ਤਬਾਦਲਾ, ਤਬਾਦਲਾ ਹਰ ਇੱਕ ਨੂੰ ਪਤਾ ਹੀ ਹੈ, ਜਦੋਂ ਅਸੀਂ ਜ਼ਮੀਨ ਬਦਲੇ ਜ਼ਮੀਨ ਦਾ ਜਿਹੜਾ ਆਪਸ ਦੇ ਵਿੱਚ ਤਬਾਦਲਾ ਕਰਦੇ ਹਾਂ, ਬਦਲਾਵ ਕਰਦੇ ਹਾਂ, ਠੀਕ ਹੈ, ਕਬਜ਼ੇ ਬਦਲਦੇ ਹਾਂ। ਉਸ ਤੋਂ ਬਾਅਦ ਆ ਬੈ ਬਕੈਮੀ ਰਹਿਣ। ਜਦੋਂ ਅਸੀਂ ਜ਼ਮੀਨ ਗਹਿਣੇ ਹੋਵੇ ਅਤੇ ਗਹਿਣੇ ਤੋਂ ਗਾਹਾਂ ਬੈ ਕਰ ਦਿੱਤੀ ਹੋਵੇ ਬਿਨਾਂ ਫੱਕ ਕਰਾਏ, ਠੀਕ ਹੈ, ਤਾਂ ਉਸ ਇੰਤਕਾਲ ਨੂੰ ਬੈ ਬਕੈਮੀ ਰਹਿਣ ਦਾ ਇੰਤਕਾਲ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਆ ਗਿਆ ਹਿਬਾਨਾਮਾ। ਹਿਬਾਨਾਮਾ ਹੁੰਦਾ ਗਿਫਟ ਡੀਡ ਕਹਿੰਦੇ ਜਿਸ ਨੂੰ ਇੰਗਲਿਸ਼ ਦੇ ਵਿੱਚ, ਮਤਲਬ ਜਦੋਂ ਕੋਈ ਅਸੀਂ ਆਪਣੀ ਪ੍ਰਾਪਰਟੀ ਨੂੰ ਬਿਨਾਂ ਰੁਪਏ ਲਏ ਦਾਨ ਕਰ ਦਿੰਦੇ ਹਾਂ, ਠੀਕ ਹੈ, ਕਿਸੇ ਧਾਰਮਿਕ ਸੰਸਥਾ ਨੂੰ ਹੋ ਗਿਆ ਜਾਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਹੋ ਗਿਆ, ਜੋ ਵੀ ਸਾਡੀ ਸੇਵਾ ਸੰਭਾਲ ਕਰਦਾ ਹੈ, ਖੁਸ਼ ਹੋ ਕੇ ਜਦੋਂ ਅਸੀਂ ਆਪਣੀ ਜ਼ਮੀਨ ਬਿਨਾਂ ਕੋਈ ਪੈਸੇ ਲਏ ਉਹਨਾਂ ਦੇ ਨਾਮ ਰਜਿਸਟਰੀ ਕਰਾਉਂਦੇ ਹਾਂ ਤਾਂ ਉਸ ਤਰ੍ਹਾਂ ਦੀ ਰਜਿਸਟਰੀ ਨੂੰ ਅਸੀਂ ਹਿਬਾਨਾਮਾ ਦੀ ਰਜਿਸਟਰੀ ਕਹਿ ਦਿੰਦੇ ਹਾਂ। ਪਟਾਨਾਮਾ, ਜਿਸ ਨੂੰ ਆਪਣੀ ਆਮ ਭਾਸ਼ਾ ਦੇ ਵਿੱਚ ਕਿਰਾਇਆਨਾਮਾ ਕਹਿ ਦਿੰਦੇ ਹਾਂ, ਠੀਕ ਹੈ, ਉਸ ਚੀਜ਼ ਨੂੰ ਪਟਾਨਾਮਾ ਦਾ ਇੰਤਕਾਲ ਕਿਹਾ ਜਾਂਦਾ। ਜਦੋਂ ਅਸੀਂ 10 ਸਾਲ, 20 ਸਾਲ, 30 ਸਾਲ ਵਾਸਤੇ ਕਿਸੇ ਪ੍ਰੋਜੈਕਟ ਨੂੰ ਲਾਉਣ ਵਾਸਤੇ ਆਪਣੀ ਜ਼ਮੀਨ ਜਿਹੜਾ ਕਿਰਾਏ ਉੱਪਰ ਦੇ ਦਿੰਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਇੰਤਕਾਲਾਂ ਦੇ ਬਾਰੇ ਵਿਸਥਾਰਪੂਰਵਕ ਗੱਲ ਕਰਾਂਗੇ, ਹਰ ਇੱਕ ਇੰਤਕਾਲ ਦੇ ਬਾਰੇ ਕੁਝ ਖਾਸ ਜਾਣਕਾਰੀਆਂ ਸਾਂਝੀਆਂ ਕਰਾਂਗੇ। ਜੇਕਰ ਹਾਲਾਂਕਿ ਤੁਹਾਡੇ ਕਮੈਂਟ ਹੋਰ ਬਹੁਤ ਸਾਰੇ ਨੇ ਜਿਨ੍ਹਾਂ ਦੇ ਉੱਪਰ ਵੀਡੀਓ ਬਣਾਈ ਜਾ ਸਕਦੀ ਸੀ, ਪਰੰਤੂ ਵੀਡੀਓ ਬਹੁਤ ਜ਼ਿਆਦਾ ਜਿਹੜੀ ਲੰਬੀ ਹੋ ਜਾਵੇਗੀ, ਤਾਂ ਇਸ ਕਰਕੇ ਕੁਝ ਕੁ ਕਮੈਂਟਾਂ ਬਾਰੇ ਗੱਲ ਜਿਹੜਾ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਇੰਤਕਾਲਾਂ ਬਾਰੇ ਜਾਣਕਾਰੀ ਦੇਵਾਂਗੇ, ਉਸ ਤੋਂ ਬਾਅਦ ਤੁਹਾਡੇ ਕਮੈਂਟਾਂ ਦੇ ਰਿਪਲਾਈ ਦੇਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਵੀਡੀਓ ਵਧੀਆ ਲੱਗੀ ਹੋਵੇ, ਕੋਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਤਾਈਂ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਅਸੀਂ ਹਰ ਇੱਕ ਵੀਡੀਓ ਨੂੰ ਹੋਰ ਜਿਹੜਾ ਮੋਟੀਵੇਟ ਹੋ ਕੇ ਬਣਾਉਣ ਦੀ ਕੋਸ਼ਿਸ਼ ਕਰੀਏ। ਤਾਂ ਵੀਡੀਓ ਦੇਖਣ ਲਈ ਇੱਕ ਵਾਰ ਫਿਰ ਤੋਂ ਸ਼ੁਕਰੀਆ। ਹੱਸਦੇ ਵਸਦੇ ਰਹੋ। ਧੰਨਵਾਦ।